ਤਾਂ ਸ਼ੁਭਕਰਨ ਦੇ ਘਰ ਦੇ ਵਿੱਚ ਸਵੇਰ ਤੋਂ ਮੌਜੂਦ ਆ। ਕੱਲ ਖਨੌਰੀ ਬਾਰਡਰ ਜੋ ਹੋਇਆ, ਅਸੀਂ ਵੀ ਉੱਥੇ ਮੌਜੂਦ ਸੀ, ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਤਾਂ ਉਸ ਤੋਂ ਬਾਅਦ ਕਿੱਦਾਂ ਜਿਹੜੇ ਨੇ ਨੌਜਵਾਨ ਜ਼ਖਮੀ ਹੋਏ, ਕਿੱਦਾਂ ਸ਼ੁਭਕਰਨ ਦੀ ਮੌਤ ਦੀ ਖਬਰ ਆਈ, ਪਰਿਵਾਰ ਨਾਲ ਜਿਵੇਂ ਗੱਲਬਾਤ ਕਰਾਈ, ਪਰਿਵਾਰ ਤਾਂ ਗੱਲ ਆ ਵੀ ਪਰਿਵਾਰ ਤਾਂ ਇਸ ਸਮੇਂ ਸੁੱਧ-ਬੁੱਧ ਚ ਨਹੀਂ ਆ। ਇਸ ਸਮੇਂ ਕਵਰੇਜ ਕਰਨੀ ਬਹੁਤ ਔਖੀ ਹੁੰਦੀ ਹੈ, ਪਰ ਅਸੀਂ ਕਰਦੇ ਇਸ ਲਈ ਆ ਵੀ ਮੰਗਾਂ ਜਿਹੜੀਆਂ ਨੇ ਉਹ ਪਹੁੰਚਣ, ਕਿਉਂਕਿ ਪਰਿਵਾਰ ਜ਼ਰੂਰ ਜੀ ਚਲਾ ਗਿਆ, ਉਹਨੇ ਤਾਂ ਵਾਪਸ ਆਣਾ ਨਹੀਂ, ਪਰ ਉਹ ਕਿਉਂ ਜਿਹੜਾ ਉਹ ਬਾਰਡਰ ਤੇ ਬੈਠਾ ਸੀ, ਉਸ ਦੇ ਪਿੱਛੇ ਕਾਰਨ ਵੀ ਸੀਗਾ, ਉਹਦੇ ਪਿੱਛੇ ਇੱਕ ਵੱਡਾ ਕਾਰਨ ਵੀ ਸੀ। ਤਾਂ bhana sidhu ਮੇਰੇ ਨਾਲ ਮੌਜੂਦ ਹੈ। ਬਾਈ, ਕੱਲ ਤੁਸੀਂ ਵੀ ਉੱਥੇ ਸੀ, ਅਸੀਂ ਵੀ ਦੇਖਿਆ, ਇੱਕ ਵਾਰੀ ਤਾਂ ਮਾਹੌਲ।
ਮੇਰਾ ਹੁਣ ਵੀ ਨਾ ਮਨ ਜਾ ਨਹੀਂ ਖੜਿਆ। ਹੁਣ ਮੈਂ ਸਵੇਰੇ ਸਵੇਰੇ ਨਾ ਮੈਨੂੰ ਆਖਿਆ, ਮੁੰਡੇ ਨੂੰ ਆਖਿਆ, ਮੈਂ ਕਿਹਾ ਆਪਾਂ ਘਰੇ ਤਾਂ ਚੱਲੀਏ ਇੱਕ ਵਾਰੀ। ਉੱਥੇ ਮੈਂ ਬਾਰਡਰ ਤੋਂ ਸੀ ਉਧਰੋਂ ਆਇਆ, ਆ ਕੇ ਬਸ ਮੈਂ ਘਰੇ ਪਿੰਡ ਦੇ ਪਾਣੀ ਪਾਉਣ ਸਾਰੀ ਉਧਰੋਂ ਸੀ ਚੱਲਿਆ। ਪਰ ਗੱਲ ਇਉਂ ਆ ਵੀ ਯਾਰ ਹੁਣ ਕੋਈ ਗੱਲ ਤਾਂ ਕਹਿਣ ਨੂੰ ਕੋਈ ਸ਼ਬਦ ਤਾਂ ਹੈ ਨਹੀਂਗੇ ਹਨਾ, ਵੀ ਇਹ ਸਾਡਾ ਭਰਾ ਜਿਹੜਾ ਸ਼ਹੀਦ ਹੋ ਗਿਆ, ਹੁਣ ਇਹਨੂੰ ਸ਼ਹੀਦੀ ਅਸੀਂ ਇਹਦੀ ਪੂਰੀ ਦੁਨੀਆ ਦੇ ਵਿੱਚ ਵੀ ਦੱਸਣੀ ਆ, ਸਾਡਾ ਭਰਾ ਹੈ, ਇਸ ਕਰਕੇ ਇਹਨੇ ਵਾਪਸ ਤਾਂ ਮੁੜਨਾ ਨਹੀਂ ਹੈਗਾ। ਬਾਕੀ ਜਿੱਥੇ ਤੱਕ ਸਾਡੀਆਂ ਭੈਣਾਂ ਦੀ ਗੱਲ ਆ, ਪਰਿਵਾਰ ਦੀ ਗੱਲ ਆ ਹਨਾ, ਆ ਖੜੀ ਆ ਸੰਗਤ ਹਨਾ, ਅਸੀਂ ਸਾਰੇ ਹੀ ਨਾਲ ਖੜੇ ਆ। ਅਸੀਂ ਉਹਦੀ ਘਾਟ ਤਾਂ ਨਹੀਂ ਪੂਰੀ ਕਰ ਸਕਦੇ, ਪਰ ਭੈਣਾਂ ਦੇ ਨਾਲ ਮੋਢੇ ਦੇ ਨਾਲ ਮੋਢੇ ਲਾ ਕੇ ਪਰਿਵਾਰ ਦੇ ਨਾਲ ਖੜਾਂਗੇ ਬਾਈ। ਜੋ ਕੁਛ ਇਹਨਾਂ ਨੇ ਕੀਤਾ ਉਹ ਸਾਰੀ ਦੁਨੀਆ ਨੂੰ ਪਤਾ, ਤੇ ਇਹ ਸਾਡਾ ਜਿਹੜਾ ਭਰਾ ਹੈ ਇੱਕ ਲੋਕਾਂ ਦੇ ਵਿੱਚ ਆਪਣੀ ਰੂਹ ਫੂਕ ਗਿਆ, ਸਾਡੇ ਨੌਜਵਾਨਾਂ ਨੂੰ ਦੱਸ ਗਿਆ ਵੀ ਮੈਂ ਤੁਹਾਡੇ ਲਈ ਜਾਨ ਕੁਰਬਾਨ ਕਰ ਗਿਆ, ਤੁਹਾਡੇ ਲਈ ਲੋਕਾਂ ਲਈ ਮੈਂ ਇਸ ਜੱਗ ਨੂੰ ਛੱਡ ਕੇ ਗਿਆ ਵੀ ਹੁਣ ਤੁਸੀਂ ਅੱਗੇ ਹੋ ਕੇ ਲੜਦੇ ਰਹੋ ਹਨਾ। ਇਸ ਭਰਾ ਦੇ ਸਾਰੇ ਹੀ ਨੌਜਵਾਨ ਇਸ ਭਰਾ ਦੀ ਤੋਂ ਸੇਧ ਲੈਣ। ਤੇ ਦੂਜਾ ਨੌਜਵਾਨਾਂ ਨੂੰ ਇੱਕੋ ਹੀ ਗੱਲ ਮੇਰੇ ਵੀਰਾਂ ਨੂੰ ਬੇਨਤੀ ਆ, ਵੀਰੋ ਆਪਾਂ ਯਾਰ ਥੋੜਾ ਜਿਹਾ ਨਾ ਜਜ਼ਬਾਤੀ ਨਾ ਹੋਇਆ ਕਰੀਏ। ਦੇਖੀਏ, ਭਰਾ ਨੇ ਸਾਡੇ ਨੇ ਮੁੜ ਕੇ ਨਹੀਂ ਆਉਣਾ, ਭੈਣਾਂ ਦਾ ਭਰਾ ਨਹੀਂ ਮੁੜ ਕੇ ਆਉਂਦਾ। ਬੇਸ਼ੱਕ ਅਸੀਂ ਲੱਖ ਕਹੀ ਜਾਈਏ ਵੀ ਅਸੀਂ ਤੇਰੇ ਭਰਾ ਆਂ ਭੈਣਾਂ ਦੇ, ਪਰ ਅਸੀਂ ਉਹ ਭਰਾ ਨਹੀਂ ਬਣ ਸਕਦੇ, ਸਕੇ ਭਰਾ ਨਹੀਂ ਬਣ ਸਕਦੇ ਜੋ ਉਹਨਾਂ ਦਾ ਸਹਾਰਾ ਸੀਗਾ ਹਨਾ। ਇਸ ਕਰਕੇ ਥੋੜਾ ਜਿਹਾ ਨਾ ਆਪਾਂ ਬਾਈ ਬਣ ਕੇ ਜਜ਼ਬਾਤੀ ਨਾ ਹੋਇਆ ਕਰੀਏ ਹਨਾ। ਪਰ ਜਿਹੜੀ ਮੇਨ ਗੱਲ ਆ ਨਾ, ਉੱਥੇ ਮੈਂ ਸਾਰੀ ਅੱਖੀ ਦੇਖੀ ਗੱਲ ਆ, ਸਾਡੇ ਨੌਜਵਾਨਾਂ ਦਾ ਕੋਈ ਕਸੂਰ ਨਹੀਂ ਉੱਥੇ। ਇਹਨਾਂ ਨੇ ਫਿਰ ਦੇਖਿਆ ਪਤਾ ਕੀ ਕਿਹਾ ਇਹਨਾਂ ਨੇ, ਜਿਹੜਾ ਹੱਥ ਨੇ ਇਹਨਾਂ ਨੇ ਵੀਡੀਓ ਜਾਰੀ ਕਰੀ ਆ ਪ੍ਰਸ਼ਾਸਨ ਨੇ, ਸਾਰਾ ਸਾਰਾ ਇਲਜ਼ਾਮ ਸਾਡੇ ਤੇ ਮੜ ਰਹੇ ਨੇ ਵੀ ਤੁਸੀਂ ਜਿਹੜੇ ਸਾਡੇ ਉੱਪਰ ਉਹਨਾਂ ਦੇ ਉੱਪਰ ਦੱਸੋ ਕਿਹਦੇ ਉੱਪਰ ਕਿਹਦੇ ਸੱਟ ਵੱਜੀ ਆ ਬਾਈ, ਕਿਸੇ ਆਰਮੀ ਵਾਲੇ ਦੇ ਕਿਸੇ ਸੱਟ ਵੱਜੀ ਆ, ਕਿਸੇ ਦੇ ਵੀ ਕੋਈ ਝਰੀਟ ਆਈ ਆ, ਐਵੇਂ ਜਾਣ ਕੇ ਪਖੰਡ ਕਰੀ ਜਾਂਦੇ ਨੇ। ਇਸ ਤੇ ਬਹੁਤ ਟਾਈਮ ਦੀ ਚੁੱਪ ਧਰੀ ਹੋਈ ਆ, ਪਰ ਹੁਣ ਵੀ ਦੇਖ ਇਹ ਸਾਡਾ ਭਰਾ ਸ਼ਹੀਦ ਹੋ ਗਿਆ, ਪਰ ਇਹਦੀ ਸ਼ਹੀਦੀ ਨੂੰ ਕਿਵੇਂ ਅਸੀਂ ਅੱਗੇ ਲੈ ਕੇ ਜਾਣਾ ਤੇ ਕਿਵੇਂ ਜਿਹੜੀ ਸ਼ਹੀਦੀ ਪੂਰੀ ਦੁਨੀਆ ਦੇ ਵਿੱਚ ਯਾਦ ਰਹਿਣੀ ਚਾਹੀਦੀ ਆ ਵੀ ਇਹਦੀ ਸ਼ਹੀਦੀ ਕਰਕੇ, ਨੌਜਵਾਨ ਸ਼ਹੀਦੀ ਕਰਕੇ ਆਹ ਪੰਜਾਬ ਦਾ ਫਾਇਦਾ ਹੋਇਆ ਹਨਾ। ਇਸ ਕਰਕੇ ਇਹ ਗੱਲ ਜਿਹੜੀ ਹੁਣ ਸਰਕਾਰਾਂ ਪੰਜਾਬ ਦੇ ਜਿੰਨੇ ਵੀ ਲੀਡਰਸ਼ਿਪ ਆ ਉਹਨਾਂ ਨੂੰ ਇੱਕੋ ਬੇਨਤੀ ਆ ਵੀ ਆਪਣਾ ਸੈਸ਼ਨ ਚਲਾਓ ਤੇ ਦੱਸੋ ਪੂਰੀ ਇੱਥੇ ਜਾ ਕੇ ਦਿੱਲੀ ਦੇ ਵਿੱਚ ਜਾ ਕੇ ਦੱਸੋ ਵੀ ਆਹ ਸਾਡੇ ਨਾਲ ਕੁਛ ਸਾਡਾ ਆਹ ਨੌਜਵਾਨ ਸਾਡੇ ਤੋਂ ਚਲੇ ਗਏ, ਵੱਖ ਹੋ ਗਏ। ਪਰ ਬਾਕੀ ਤਾਂ ਬਾਈ ਬਹੁਤ ਦੁੱਖ ਆ ਹਨਾ ਇਹ ਚੀਜ਼ ਦਾ, ਸਾਡੇ ਆਪਣੇ ਇਲਾਕੇ ਦਾ ਸਾਡਾ ਭਰਾ ਚਲਿਆ ਗਿਆ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਹਨਾ, ਜਿੰਨਾ ਵੀ ਸਾਡੀਆਂ ਭੈਣਾਂ ਨਾਲ ਖੜ ਸਕਦੇ ਅਸੀਂ ਨਾ ਸਕੇ ਭਰਾ ਤਾਂ ਨਹੀਂ ਬਣ ਸਕਦੇ, ਪਰ ਇੱਕ ਦੁੱਖ ਕੋਸ਼ਿਸ਼ ਕਰਾਂਗੇ ਕਿ ਵੀ ਇੱਕ ਦੁੱਖ ਘੱਟ ਕਰ ਲਈਏ ਹਨਾ। ਇਹੀ ਗੱਲ।
22 ਸਾਲ ਦਾ ਮੁੰਡਾ, ਦਾਦੀ ਨਾਲ ਮੇਰੀ ਗੱਲ ਹੋਈ ਆ, ਉਹ ਤਾਂ ਕਹਿੰਦੇ ਅਸੀਂ ਤਾਂ ਵਿਆਹ ਦਾ ਸੋਚਦੇ ਪਏ ਸੀਗੇ, ਨੌਜਵਾਨ 6 ਫੁੱਟ ਦਾ ਗੱਭਰੂ।
ਵਿਆਹ ਦਾ ਤਾਂ ਬਈ ਹੁਣ ਜਦੋਂ ਜਵਾਨ ਹੁੰਦੇ ਨੇ ਕਿ ਸਾਰਿਆਂ ਦੇ ਘਰਾਂ 'ਚ ਚਾਅ ਹੁੰਦੀ ਨੇਗੇ ਹਨਾ ਵੀ ਅਸੀਂ ਕਿਵੇਂ ਪੁੱਤ ਨੂੰ ਵਿਆਹੁਣਾ, ਕਿਵੇਂ ਕਰਨਾ। ਅੱਜ ਉਹਨਾਂ ਦੇ ਸਾਰੇ ਜਿਹੜੇ ਚਾਅ ਨੇ, ਸੁਪਨੇ ਨੇ, ਸਾਰੇ ਦੇ ਸਾਰੇ ਫੁੱਟ ਗਏ, ਸਾਰੇ ਸਾਰੇ ਤੈਨੂੰ ਪਤਾ ਵੀ ਐਂਡ ਚੱਕਣਾ ਚੂਰ ਹੋ ਗਏ।
ਇਹ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ ਅਸੀਂ ਸ਼ਾਂਤਮਈ ਬੈਠਿਆਂ ਨੂੰ ਇਹਨਾਂ ਨੇ ਭੜਕਾਇਆ। ਅਸੀਂ ਗਲਤ ਕੀ ਕਰ ਰਹੇ ਹਾਂ? ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਅਸੀਂ ਆਪਣੇ ਹੱਕ ਹੀ ਮੰਗ ਰਹੇ ਹਾਂ। ਅਸੀਂ ਕਹਿੰਦੇ ਆ ਵੀ ਪੰਜਾਬ ਨੇ ਕਦੋਂ ਪੰਜਾਬ ਨੇ ਪਿੱਠ ਦਿਖਾਈ ਹੈ ਇਸ ਸੈਂਟਰ ਨੂੰ? ਪੰਜਾਬ ਨੇ ਅਨਾਜ ਦੇ ਭੰਡਾਰ ਭਰੇ, ਸ਼ਹੀਦੀਆਂ ਕੁਰਬਾਨੀਆਂ ਦਿੱਤੀਆਂ ਜਦੋਂ ਵਿਦੇਸ਼ੀ ਧਾੜਵੀ ਚੜ੍ਹ ਕੇ ਆਏ। ਅੱਜ ਜੇ ਅਸੀਂ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਤਾਂ ਸਾਨੂੰ ਜਾਣ ਨਹੀਂ ਦਿੰਦੇ। ਇਹ ਕੁਛ ਹੈ ਬਾਈ, ਹਨਾ। ਤੇ ਬਾਕੀ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਚਰਨਾਂ 'ਚ ਅਰਦਾਸ ਕਰਦੇ ਵੀ ਸਾਡੇ ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲੇ। ਹੇ ਅਕਾਲ ਪੁਰਖ ਸੱਚੇ ਪਾਤਸ਼ਾਹ, ਚਰਨਾਂ 'ਚ ਇਹਨੂੰ ਨਿਵਾਸ ਬਖਸ਼ੀ। ਸਾਡਾ ਭਰਾ ਹਨਾ, ਹਮੇਸ਼ਾ ਯਾਦ ਰੱਖਾਂਗੇ ਬਾਈ, ਸਾਡੇ ਲਈ ਚਲਿਆ ਗਿਆ। ਪਹਿਲਾਂ ਵਾਲੇ ਵੀ ਜਿੰਨੇ ਵੀ ਗਏ ਨੇ ਸ਼ਹੀਦ, ਉਹ ਵੀ ਸਾਡੇ ਅੰਦੋਲਨਾਂ ਦੇ ਵਿੱਚ ਗਏ ਨੇ, ਉਹਨਾਂ ਨੂੰ ਵੀ ਸਿਰ ਝੁਕਦਾ ਹਨਾ।
10ਵੀਂ ਤੋਂ ਖੇਤੀ ਕਰ ਰਿਹਾ ਸੀ, ਵੀ ਪਰਿਵਾਰ ਦੇ ਉੱਤੇ ਵੀ ਇਹ ਵੀ ਗੱਲ ਸੀ ਵੀ ਕਰਜ਼ਾ ਵੀ ਬੜਾ ਸੀ, ਕਰਜ਼ਾ ਨੂੰ ਘਟਾਉਣ ਵਾਸਤੇ ਪੂਰੀ ਮਿਹਨਤ ਲਾਈ ਹੋਈ ਸੀ, ਤਾਂ ਹੀ ਜਿਹੜਾ ਮੋਰਚੇ ਤੇ ਗਿਆ ਸੀ ਵੀ ਕਿਸੇ ਤਰੀਕੇ।
ਮੈਂ ਅੱਗੇ ਮੱਝਾਂ ਦਾ ਕੰਮ ਉਹ ਆਪ ਕਰਦਾ ਸੀ ਹਨਾ ਬਾਈ, ਇਹ ਮੱਝਾਂ ਦਾ ਕਿ ਬਹੁਤ ਸੋਹਣੀਆਂ ਮੱਝਾਂ ਪਾਲਦਾ ਸੀਗਾ, ਮੱਝਾਂ ਦਾ ਉਹ ਆਪਣਾ ਬਹੁਤ ਵਧੀਆ ਸੀਗਾ। ਠੀਕ ਆ ਬਾਈ।
ਗੱਲਬਾਤ ਕਰਕੇ ਹਟੇ ਹਾਂ। ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣ ਲਈ ਹੋਏਗੀ। ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਰਾਕੇਸ਼ ਦੇ ਨਾਲ ਗੁਰਜੋਤ ਸਿੰਘ ਦੀ ਰਿਪੋਰਟ।